ਤਾਂ ਹੀ ਫਿਰ ਉੱਥੇ ਕੀ ਬਣਿਆ, ਕੀ ਵਾਪਰਿਆ ਉੱਥੇ?
ਕੁਛ ਨਹੀਂ ਮੰਮੀ, ਦੱਸੋ ਤਾਂ ਇਹਨਾਂ ਨੂੰ।
ਉਹ ਨਾ ਗਲੀ 'ਚੋਂ ਇੱਕ ਬਹਿ ਗਈ, ਦੂਜੇ ਪਾਸੋਂ ਬੰਦੇ ਆ ਗਏ ਦੋ ਚਾਰ ਜਣੇ ਤੇ ਆਪਸ 'ਚ ਲੜਨ ਲੱਗ ਪਏ ਤੇ ਇਹਨੂੰ ਵਿੱਚ ਮਾਰ ਲਿਆ। ਇਹ ਵੀ ਉਹਨਾਂ ਨੂੰ ਛਡਾਉਣ ਗਿਆ, ਇਹਨਾਂ ਨੂੰ ਸੱਟਾਂ ਲੱਗ ਗਈਆਂ।
ਐਵੇਂ ਕਿਵੇਂ ਕੋਈ ਕਿਸੇ ਨੂੰ ਮਾਰਨ ਲੱਗ ਪੈਂਦਾ ਹੈ?
ਕੋਈ ਦੁਸ਼ਮਣੀ ਸੀ?
ਆਪਸ 'ਚ ਲੜਨ ਡਏ ਸੀ ਤੇ ਛਡਾਉਣ ਚਲਾ ਗਿਆ।
ਨਹੀਂ, ਅੰਜੂ ਪਿੱਛੇ ਕੋਈ ਗੱਲ ਹੋਈ ਹੋਣੀ ਆ।
ਨਹੀਂ ਨਹੀਂ ਭੈਣ ਜੀ, ਕੋਈ ਬਗਾਨੇ ਹੀ ਬੰਦੇ ਸੀਗੇ ਜਿਨ੍ਹਾਂ ਨੇ ਇਸ ਤੇ ਹੱਥ ਚੁੱਕਿਆ।
ਐਵੇਂ ਕਿਵੇਂ ਬੰਦੇ ਹੱਥ ਚੁੱਕ ਲੈਂਦੇ ਨੇ? ਉਹ ਅੱਜ ਦਾ ਇੱਥੇ ਦਾ ਰਹਿਣ ਵਾਲਾ ਹੈ? ਕਈ ਇੱਥੇ ਹੀ ਜੰਮਿਆ ਪਲਿਆ, ਸ਼ੰਮੀ ਦੇ ਵਿਆਹ ਨੂੰ ਵੀ ਇੰਨਾ ਟਾਈਮ ਹੋ ਗਿਆ ਹੈ, ਕਦੀ ਕੋਈ ਗੱਲ ਨਹੀਂ ਸੁਣੀ। ਆ ਬੰਦਿਆਂ ਨੇ ਹੁਣ ਨਹੀਂ ਇਹਦੇ ਤੇ ਕੁਛ ਅਟੈਕ ਕਰਨਾ ਸੀਗਾ। ਇਹ ਕਹਾਣੀ ਕੁਛ ਹੋਰ ਹੀ ਲੱਗਦੀ ਪਈ ਹੈ, ਕੋਈ ਹੋਰ ਹੀ ਮਾਜਰਾ ਹੋਣਾ ਹੈ। ਤਾਂ ਹੀ ਉਹ ਬੰਦੇ ਫਿਰ ਹੱਥੀਂ ਪੈ ਗਏ। ਕਿਸ ਨੂੰ ਚੰਗੀ ਕਵੇ ਤੇ ਨਾ ਕਿਸ ਨੂੰ ਮਾੜੀ ਕਵੇ। ਹੈਂ, ਅੱਜ ਦਾ ਵੀ ਵੇਖਦੇ ਪਏ ਹਾਂ ਅਸੀਂ ਇਹਨੂੰ, ਪਰ ਇਹ ਜਦੋਂ ਦੀ ਨਾ ਅੰਜੂ ਆਈ ਹੈ ਨਾ ਇੱਥੇ, ਇਹ ਪੰਗੇ ਉਸ ਦਿਨ ਦੇ ਹੀ ਪੈਣ ਲੱਗੇ ਨੇ। ਬੰਦੇ ਵੀ ਪੈਣ ਲੱਗ ਪਏ ਤੇ ਹਾਤਾ ਪਾਈਆਂ ਵੀ ਹੋਣ ਲੱਗ ਪਈਆਂ। ਬਾਕੀ ਭੈਣ ਜੀ, ਸਮਝਦਾਰ ਵਾਸਤੇ ਇਸ਼ਾਰਾ ਹੀ ਕਾਫੀ ਹੁੰਦਾ ਹੈ। ਇਹ ਸਿਆਪਾ ਸਾਰਾ ਅੰਜੂ ਦਾ ਹੀ ਪਾਇਆ ਹੋਇਆ।
ਨਹੀਂ ਨਹੀਂ ਭੈਣ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ।
ਤੇ ਐਵੇਂ ਕਿਵੇਂ ਭੈਣ ਜੀ ਵੀ ਕੋਈ ਮਾਰ ਜਾਂਦਾ ਇੰਨੀਆਂ ਸੱਟਾਂ? ਆ ਵੇਖੋ ਤੁਸੀਂ ਕਿੰਨਾ ਫੱਟੜ ਹੋਇਆ ਫਿਰਦਾ।
ਓਬੜ ਬੰਦੇ ਵੀ ਹੁੰਦੇ ਆ ਨਾ, ਜਿਹੜੇ ਆਪਸ 'ਚ ਕੋਈ ਲੜਾਈ ਕਰਨ ਵਾਲੇ ਹੁੰਦੇ, ਉਹ ਕੀ ਕਰ ਆਪਾਂ ਕਿਹੜਾ ਵੇਖਣ ਗਏ ਸੀ? ਸੁਣਿਆ ਹੀ ਆ ਨਾ।
ਇਹਨੇ ਕਿਹੜਾ ਕਿਲੋ ਸੋਨਾ ਪਾਇਆ ਹੋਇਆ ਸੀ ਜਿਹੜਾ ਇਹਦੇ ਨਾਲ ਲੁੱਟ ਖੋਹ ਹੋਣ ਲੱਗੀ ਸੀ?
ਛੱਡੋ ਚਾਚੀ ਜੀ, ਮੈਂ ਠੀਕ ਹਾਂ।
ਸੀਮਾ।
ਭਾਬੀ, ਫੜੋ ਪਾਣੀ ਤੁਸੀਂ।
ਪਾਣੀ ਨਹੀਂ
ਪੀਣਾ, ਮੌਸਮ ਨਹੀਂ ਹੈਗਾ ਜੀ।
ਹੁਣ ਪਾਣੀ।
ਲਿਆਓ ਦੀਦੀ, ਇੱਧਰ ਫੜਾ ਦਿਓ ਮੈਨੂੰ, ਮੈਂ ਇੱਥੇ ਰੱਖ ਦਿੰਦੀ।
ਸਿਮਰਤ, ਜਾ ਜਾ ਕੇ ਚਾਹ ਬਣਾ ਕੇ ਲਿਆ ਕੇ ਆ।
ਹਾਂਜੀ ਦੀਦੀ, ਤੁਸੀਂ ਬੈਠੋ, ਮੈਂ ਚਾਹ ਬਣਾ ਕੇ।
ਕੋਈ ਲੋੜ
ਮੰਗਵਾ ਲਵੀਂ ਚਾਹ ਨਾਲ।
ਕੋਈ ਨਹੀਂ, ਬਸ ਚਾਹ ਲੈ ਆ ਤੂੰ, ਕੁਛ ਨਹੀਂ ਮੰਗਾਈ।
ਮੈਂ ਲੈ ਫੜੋ ਮੰਮਾ, ਲੈ ਕੇ ਆਉਂਦੀ ਚਾਹ।
ਸ਼ਮੀ ਨੂੰ ਫੜਾ। ਸ਼ਮੀ, ਆ ਥੋੜਾ ਘਿਓ ਏ ਤੇ ਇਹਦੇ ਪੇਕਿਆਂ ਤੋਂ ਹਲਦੀ ਆਈ ਸੀ ਘਰ ਦੀ ਪਿਸਾਈ ਹੋਈ।
ਅੱਛਾ।
ਤੇ ਉਹ ਦੁੱਧ ਵਿੱਚ ਪਾ ਕੇ ਥੋੜੀ ਪਿਆਓ, ਥੋੜੀ ਹੋਸ਼ ਆਵੇ ਮੁੰਡੇ ਨੂੰ।
ਨਾਲੇ ਨਾ ਪਿੰਨੀਆਂ ਬਣਾਈਆਂ ਸੀ ਮੰਮਾ ਨੇ ਅਲਸੀ ਦੀਆਂ।
ਅੱਛਾ।
ਤੇ ਮੈਂ ਕਿਹਾ ਚਲੋ ਉਹ ਵੀ ਲੈ ਜਾਂਦੇ ਆ, ਇੱਕ ਇੱਕ ਉਹ ਵੀ ਦਿੰਦੇ ਰਹੀਂ।
ਹਾਂ ਭਾਬੀ।
ਮੈਂ ਤੇ
ਪਿੰਨੀਆਂ ਵਧੀਆ ਹੁੰਦੀਆਂ ਘਰ ਦੀਆਂ ਬਣੀਆਂ।
ਤੇ ਆਪ ਨਾ ਖਾਵੀਂ।
ਦੁੱਧ ਨਾਲ ਇਹਨਾਂ ਨੂੰ ਇੱਕ ਇੱਕ ਦੇ ਦਿਆ ਕਰਾਂਗੇ।
ਹਾਂ।
ਹੈ ਨਾ ਮੰਮੀ ਜੀ? ਇਹ ਜਲਦੀ ਠੀਕ ਹੋ ਜਾਣਗੇ। ਤੁਹਾਨੂੰ ਪਤਾ, ਘਰ ਦੀ ਬਣੀ ਜਿਹੜੀ ਹਲਦੀ ਹੁੰਦੀ ਹੈ ਨਾ, ਉਹ ਦੁੱਧ 'ਚ ਪਾ ਕੇ ਦਈਏ ਤੇ ਜ਼ਖਮ ਬੜੀ ਜਲਦੀ ਠੀਕ ਹੋ ਜਾਂਦਾ।
ਹਾਂ।
ਬੜਾ ਵਧੀਆ ਕੀਤਾ ਚਾਚੀ ਜੀ, ਜੋ ਤੁਸੀਂ ਘਿਓ ਤੇ ਹਲਦੀ ਲੈ ਆਏ।
ਭੈਣ ਜੀ, ਘਿਓ, ਹਲਦੀ, ਮੇਰਾ ਪੁੱਤ ਇਹਨਾਂ ਚੀਜ਼ਾਂ ਤੋਂ ਰਿਹਾ ਵਾ? ਘਿਓ ਤਾਂ ਮੈਂ 8 ਕਿੱਲੋ ਮੰਗਾ ਕੇ ਰੱਖਿਆ, ਹਲਦੀ ਮੈਂ ਤਾਂ ਪਰਸੋਂ ਦੀ ਮੰਗਾ ਲਈ ਆ, ਉਹਨੂੰ ਮੈਂ ਦੇਣ ਡਈ ਦੁੱਧ ਚ ਪਾ ਪਾ ਕੇ। ਪਿੰਨੀਆਂ ਮੈਂ ਚਾਰ ਕਿਸਮ ਦੀਆਂ ਬਣਾਈਆਂ, ਇੱਕ ਵੀ ਨਹੀਂ, ਅਲਸੀ ਵਾਲੀ ਵੀ ਬਣਾਈ, ਦੂਜੀ ਵਾਲੀ, ਤਿਲਾਂ ਵਾਲੀ ਬਣਾਈ, ਸਾਰੀ ਬਣਾਈ ਇਹਦੇ ਅਲਸੀ। ਖਾਵੇ ਤੇ ਸਹੀ ਮੇਰਾ ਪੁੱਤ, ਇਹਨਾਂ ਹਲਦੀਆਂ ਵਾਸਤੇ ਥੋੜੀ ਬੈਠਾ ਵਾ ਵੀ ਤੁਸੀਂ ਤੇ ਅੱਜ ਆਏ ਹੋ ਤੇ ਆਪਾਂ ਦੇਣਾ ਸੀ। ਮੈਂ ਤੇ ਪਹਿਲੋਂ ਦੀ ਦੇਣ ਡਈ ਉਹਨੂੰ ਹਲਦੀ।
ਤੁਹਾਨੂੰ ਵੀ ਫਿਕਰ ਆ, ਤੁਹਾਡਾ ਪੁੱਤ ਆ, ਤੇ ਤੁਸੀਂ ਤੇ ਬਣਾਉਣੀਆਂ ਵਾ। ਤੇ ਵੇਖੋ, ਸਾਡਾ ਵੀ ਤੇ ਕੁਛ ਲੱਗਦਾ ਵਾ, ਜਵਾਈ ਭਾਈ ਆਖਰ ਸਾਡੇ ਘਰ ਦਾ। ਤੁਹਾਨੂੰ ਪਤਾ ਸ਼ੰਮੀ, ਮੰਮੀ ਦੇ ਹੱਥ 'ਚ ਜਾਦੂ ਆ, ਜਿਹੜੀਆਂ ਪਿੰਨੀਆਂ ਬਣਾਉਂਦੇ ਨਾ, ਇੰਨਾ ਸਾਰਾ ਮਟੀਰੀਅਲ ਪਾ ਕੇ ਬਣਾਇਆ ਨਾ, ਇੱਕ ਪਿੰਨੀ ਖਾਣਗੇ ਨਾ, ਵੇਖੀਂ ਕੱਲ ਤੱਕ ਠੀਕ ਹੋ ਜਾਣਾ ਵਾ।
ਲੈ ਭਾਬੀ, ਤੁਸੀਂ ਮੈਨੂੰ ਕੀ ਦੱਸਣ ਡਏ ਹੋ? ਤੁਹਾਨੂੰ ਪਤਾ, ਮੈਂ ਨਾ ਛੋਟੀ ਹੁੰਦੀ ਨਾ ਸਾਈਕਲ ਚਲਾਉਂਦੀ ਹੁੰਦੀ ਸੀ ਤੇ ਇੱਕ ਵਾਰੀ ਡਿੱਗ ਕੇ ਨਾ ਮੈਨੂੰ ਕਿੰਨੀ ਸੱਟ ਲੱਗ ਗਈ। ਤੇ ਚਾਚੀ ਜੀ ਨੇ ਨਾ ਮੈਨੂੰ ਘਰ ਦੇ ਬਣੇ ਲੱਡੂ ਦੋ ਚਾਰ ਦਿਨ ਖਵਾਏ ਦੁੱਧ ਨਾਲ, ਤੇ ਘਰ ਦੀ ਬਣੀ ਹਲਦੀ ਦੁੱਧ 'ਚ ਪਾ ਕੇ ਦਿੰਦੇ ਰਹੇ, ਤੇ ਇੰਨੀ ਜਲਦੀ ਫਰਕ ਪੈ ਗਿਆ ਨਾ ਕਿ ਮੈਂ ਝੱਟ ਹੀ ਠੀਕ ਹੋ ਗਈ। ਕਿਸੇ ਡਾਕਟਰ ਤੇ ਜਾਣ ਦੀ ਲੋੜ ਹੀ ਨਹੀਂ ਪਈ।
ਤਾਂ ਹੀ ਤਾਂ ਕਹਿਣੀ ਆ, ਰਣਜੀਤ ਭਾਜੀ ਨੇ ਵੀ ਝੱਟ ਠੀਕ ਹੋ ਜਾਣਾ। ਤੇ ਨਾਲੇ ਮਾਸੀ ਜੀ, ਤੁਸੀਂ ਵੀ ਇੱਕ ਅੱਧੀ ਖਾਇਓ ਪਿੰਨੀ, ਤੁਹਾਡੇ ਗੋਡੇ ਗਾਡੇ ਐਨ ਠੀਕ ਹੋ ਜਾਂਦੇ ਆ। ਬਹੁਤ ਜ਼ਿਆਦਾ ਡਰਾਈ ਫਰੂਟ ਪਾਇਆ ਸੀ ਇਹਦੇ ਵਿੱਚ।
ਗੋਡਿਆਂ 'ਚ ਬਥੇਰੀ ਤਾਕਤ ਆ, ਮੈਂ ਬਥੇਰੀਆਂ ਦੌੜਾਂ ਲਾ ਲੈਨੀ ਆ। ਜਾਵਾਂ ਤੇ ਮੈਂ ਕਿਸੇ ਨੂੰ ਵੀ ਲਵਾ ਦੇਨੀ ਨਾਲ ਦੌੜਾਂ, ਕੋਈ ਕਮੀ ਨਹੀਂ। ਇਹ ਜਿਹੜੇ ਲੱਡੂ ਲਿਆਂਦੇ ਨਾ, ਤੂੰ ਘਰ ਲੈ ਜਾ ਤੇ ਮੰਮੀ ਆਪਣੀ ਨੂੰ ਖਵਾਇਆ ਕਰੀਂ ਵੀ ਉਹ ਵੀ ਦੌੜਾਂ ਲਾਵੇ।
ਸਿਮਰਤ, ਚਾਹ ਲੈ ਕੇ ਆ ਜਲਦੀ।
ਮੰਮੀ, ਮੈਂ ਚਾਹ ਉੱਥੇ ਰੱਖ ਦਿੱਤੀ, ਉੱਥੇ ਆ ਕੇ ਪੀ ਲਓ।
ਚਾਹ ਦੀ ਕੀ ਜ਼ਰੂਰਤ ਸੀ?
ਚਲੋ ਕੋਈ ਨਹੀਂ, ਉਹਨਾਂ ਨੇ ਬਣਾਈ।
ਕੋਈ ਗੱਲ ਨਹੀਂ, ਠੰਡ ਹੈ ਭੈਣ ਜੀ, ਥੋੜੀ ਥੋੜੀ ਪੀ ਲਓ। ਆ ਜਾਓ।
ਮੇਰੀ ਗੱਲ ਸੁਣ।
ਆ ਜਾਓ, ਚੱਲੀਏ ਉੱਥੇ।
ਜਾ ਕੇ ਤੇ ਸੁਖਮਨ ਨੂੰ ਵੇਖ, ਤੇ ਠੰਡ ਬੜੀ ਆ, ਤੇ ਮੈਂ ਪਿਆ ਦੇਣੀ ਚਾਹ ਚੂਹ ਉਹਨਾਂ ਨੂੰ।
ਠੀਕ ਹੈ ਦੀਦੀ।
ਆ ਜਾ ਤੂੰ ਦੇਖ।
ਆਪਣਾ ਖਿਆਲ ਰੱਖਿਆ ਕਰ, ਅੱਛਾ? ਤੇ ਕਿਸੇ ਚੀਜ਼ ਦੀ ਵੀ ਲੋੜ ਹੋਵੇ ਤੇ ਦੱਸਿਆ ਕਰ, ਠੀਕ ਹੈ?
ਚਾਚੀ ਜੀ, ਮੈਂ ਵੀ ਤੁਹਾਨੂੰ ਕਹਿਣਾ ਸੀ ਕਿ ਤੁਸੀਂ ਇੱਥੇ ਆਏ, ਮੈਨੂੰ ਬਹੁਤ ਵਧੀਆ ਲੱਗਾ। ਤੁਸੀਂ ਇੰਨਾ ਫਿਕਰ ਕੀਤਾ ਰਣਜੀਤ ਦਾ, ਤੇ ਮੇਰਾ ਤੇ ਹਮੇਸ਼ਾ ਹੀ ਕਰਦੇ ਹੋ। ਬਹੁਤ ਵਧੀਆ ਗੱਲ ਹੈ। ਇਹ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਆਪਣੇ ਆਪਣੇ ਹੀ ਹੁੰਦੇ ਆ।
ਕੋਈ ਗੱਲ ਨਹੀਂ ਪੁੱਤ, ਤੇਰੇ ਕੋਲ ਨਹੀਂ ਆਣਾ ਤੇ ਹੋਰ ਕਿਹਦੇ ਕੋਲ ਜਾਣਾ? ਮੈਂ ਹਮੇਸ਼ਾ ਤੇਰੇ ਨਾਲ ਹਾਂ, ਹਰ ਟਾਈਮ, ਹਰ ਘੜੀ, ਹਰ ਵੇਲੇ। ਲੋਕੀ ਭਾਵੇਂ ਲੱਖ ਕਹੀ ਜਾਣ ਖਾਂ, ਚਾਚੀਆਂ ਮਾਵਾਂ ਨਹੀਂ ਹੁੰਦੀਆਂ, ਪਰ ਮਾਵਾਂ ਬਣ ਵੀ ਜਾਂਦੀਆਂ ਨੇ। ਮੇਰੇ ਪੁੱਤ, ਕੋਈ ਟੈਨਸ਼ਨ ਨਹੀਂ ਲੈਣੀ ਤੂੰ, ਖੜੀ ਆ ਮੈਂ।
ਦੌੜਾਂ ਲਾਣੀਆਂ ਮੈਨੂੰ ਵੀ ਆਂਦੀਆਂ ਨੇ।
ਧਿਆਨ ਰੱਖੀਂ ਸ਼ੰਮੀ ਆਪਣਾ ਤੇ ਰਣਜੀਤ ਭਾਈ ਦਾ ਵੀ।
ਤੁਸੀਂ ਸਾਰੇ ਮੇਰੇ ਨਾਲ ਹੋ ਤੇ ਮੈਨੂੰ ਕਾਹਦੀ ਪਰਵਾਹ ਆ ਭਲਾ?
ਲੈ ਦੱਸ, ਅਸੀਂ ਹਮੇਸ਼ਾ ਤੇਰੇ ਨਾਲ ਖੜੇ ਹਾਂ।
ਮਨ ਨਹੀਂ ਭਰਨਾ ਬਿਲਕੁਲ ਵੀ। ਚਲੀਏ ਸੀਮਾ ਅਸੀਂ ਹੁਣ?
ਚਲੋ।
ਚੱਲ ਚੱਲੀਏ ਹੁਣ, ਠੀਕ ਆ?
ਚੰਗਾ ਮਾਸੀ।
ਚੰਗਾ ਜੀ।
ਚੰਗਾ ਭਾਈ।
ਚੰਗਾ ਭਾਈ।
ਮੰਮੀ ਜੀ, ਇੱਕ ਮਿੰਟ ਗੱਲ ਸੁਣਿਓ। ਬੁਲਾ ਲਓ ਹੁਣ ਅੰਜੂ ਨੂੰ, ਜਿੱਥੇ ਵੀ ਭੇਜਿਆ ਹੈ। ਬਸ ਇੰਨੀ ਕੁ ਗੱਲ ਸੀ, ਆ ਕੁਝ ਟਾਈਮ ਦੀ ਗੱਲ ਸੀ। ਪਰ ਮੰਮੀ, ਮੈਨੂੰ ਤੁਹਾਡੀਆਂ ਗੱਲਾਂ ਫੇਰ ਨਹੀਂ ਚੰਗੀਆਂ ਲੱਗੀਆਂ। ਉਹ ਆਪਣੇ ਜਵਾਈ ਦਾ ਪਤਾ ਲੈਣ ਆਏ ਸੀ, ਉਹਨਾਂ ਦਾ ਫਿਕਰ ਕਰਦੇ ਆ। ਰਣਜੀਤ ਜੋ ਮਰਜ਼ੀ ਕਰਨ ਡੇ ਆ ਉਹਨਾਂ ਨਾਲ, ਪਰ ਜਵਾਈ ਜਵਾਈ ਰਹਿਣਾ ਹੈ। ਮੰਮੀ, ਤੁਹਾਨੂੰ ਉਹਨਾਂ ਵੱਲ ਵੇਖ ਕੇ ਸਗੋਂ ਖੁਸ਼ ਹੋਣਾ ਚਾਹੀਦਾ ਸੀ, ਪਰ ਤੁਸੀਂ ਫੇਰ ਲਾ ਲਾ ਕੇ ਗੱਲਾਂ ਕੀਤੀਆਂ ਉਹਨਾਂ ਨੂੰ। ਜੇ ਉਹ ਘਿਓ ਲੈ ਕੇ ਆਏ ਆ, ਪਿੰਨੀਆਂ ਲੈ ਕੇ ਆਏ ਆ, ਹਲਦੀ ਲੈ ਕੇ ਆਏ ਆ, ਤੇ ਉਹਦੀ ਫਿਕਰ 'ਚ ਲੈ ਕੇ ਆਏ ਆ ਨਾ ਕਿ ਆਹ ਚੀਜ਼ਾਂ ਖਾਊਗਾ ਘਰ ਦੀਆਂ ਬਣੀਆਂ ਤੇ ਉਹ ਠੀਕ ਹੋ ਜਾਊਗਾ। ਤੇ ਤੁਸੀਂ ਉਹਨਾਂ ਨੂੰ ਅੱਗੋਂ ਕੀ ਤਾਨੇ ਮਿਹਣੇ ਦਿੱਤੇ ਕਿ ਇਹ ਤੋਂ ਦੂਣੀਆਂ ਮੈਂ ਤੇ 5 ਕਿਲੋ ਘਿਓ ਰੱਖਿਆ, ਮੈਂ ਤੇ ਇੰਨੀਆਂ ਪਿੰਨੀਆਂ ਬਣਵਾਈਆਂ। ਇਹ ਗੱਲ ਮੈਨੂੰ ਵੀ ਪਤਾ ਹੈ ਕਿ ਤੁਸੀਂ ਕਿੰਨੀਆਂ ਕੁ ਪਿੰਨੀਆਂ ਬਣਾਈਆਂ ਘਰੇ ਤੇ ਕਿੰਨਾ ਕੁ ਸਾਡੇ ਕੋਲ ਘਰ ਦਾ ਘਿਓ ਹੈਗਾ ਹੈ। ਮੰਮੀ, ਬਸ ਇਹ ਆ ਕਿ ਅਗਲੇ ਨੂੰ ਸੁਣਾਉਣਾ ਜ਼ਰੂਰ ਆ। ਉਹਨਾਂ ਦਾ ਤੁਸੀਂ ਮਾਣ ਨਹੀਂ ਰੱਖਿਆ ਕਿ ਤੁਸੀਂ ਚੱਲ ਕੇ ਆਏ ਹੋ ਪਿਆਰ ਨਾਲ ਤੇ ਚਲੋ ਮੈਨੂੰ ਵਧੀਆ ਲੱਗਾ। ਤੁਸੀਂ ਨਹੀਂ ਸੁਧਰ ਸਕਦੇ, ਜੋ ਮਰਜ਼ੀ ਕਰ ਲਓ ਤੁਹਾਡੇ ਨਾਲ। ਭਾਵੇਂ ਰਣਜੀਤ ਜੋ ਮਰਜ਼ੀ ਕਰੀ ਜਾਣ ਡੇ ਆ ਨਾ, ਉਹਨਾਂ ਨੇ ਅੱਜ ਵੀ ਉਹਨਾਂ ਨੂੰ ਜਵਾਈ ਦਾ ਦਰਜਾ ਦਿੱਤਾ। ਉਹਨਾਂ ਨੂੰ ਅੱਜ ਵੀ ਦੁੱਖ ਹੋਇਆ ਰਣਜੀਤ ਦਾ। ਉਹਨਾਂ ਨੂੰ ਮਾੜੀ ਜਿਹੀ ਝਰੀਟ ਆਈ ਆ ਤੇ। ਬਾਕੀ ਰਹੀ ਗੱਲ ਅੰਜੂ ਦੀ, ਬੁਲਾ ਲਓ ਆਪਣੀ ਲਾਡਲੀ ਨੂੰ, ਆ ਜਾਵੇ ਥੱਲੇ, ਨਾਲੇ ਤੁਹਾਡਾ ਧਿਆਨ ਰੱਖੇ ਤੇ ਨਾਲੇ ਰਣਜੀਤ ਦਾ।
ਨਾ ਤੂੰ ਜਦੀ ਬੋਲੀ ਜਾਣ ਡਈ ਆ ਤੇ ਮੈਂ ਤੇਰੇ ਮੂੰਹ ਵੱਲ ਚੁੱਪ ਕਰਕੇ ਵੇਖੀ ਜਾਣ ਡਈ ਆ। ਮੰਨਿਆ ਮੈਂ ਘਰ ਕੋਈ ਸਮਾਨ ਨਹੀਂ ਬਣਾਇਆ ਉਹਦੇ ਵਾਸਤੇ, ਬਾਜ਼ਾਰੋਂ ਤਾਂ ਮੈਂ ਮੰਗਾਂਦੀ ਪਈ ਆ ਨਾ, ਬਾਜ਼ਾਰੋਂ ਮੰਗਾ ਕੇ ਮੈਂ ਆਪਣੇ ਪੁੱਤ ਨੂੰ ਦਿੰਦੀ ਪਈ ਆ ਨਾ। ਜੇ ਤੇਰੀ ਚਾਚੀ ਲੈ ਹੀ ਆਈ ਸੀ ਸਮਾਨ ਬਣਾ ਕੇ, ਹਲਦੀ ਲੈ ਆਈ ਸੀ, ਘਿਓ ਲੈ ਆਈ ਸੀ, ਤੈਨੂੰ ਟੋਨ ਤੇ ਨਹੀਂ ਕੱਸਣੀ ਚਾਹੀਦੀ? ਉਹ ਟੋਨਾਂ ਕਿਉਂ ਕੱਸ ਕੱਸ ਕੇ ਸੁਣਾਉਣ ਡਈ? ਮੈਂ ਤੇ ਐਤਕੀ ਪਹਿਲ ਨਹੀਂ ਕੀਤੀ, ਤੇਰੀ ਚਾਚੀ ਨੇ ਹੀ ਮੈਨੂੰ ਟੋਨ ਕੱਸੀ ਹੈ ਨਾ। ਤੈਨੂੰ ਸਗੋਂ ਉਹਨੂੰ ਸਮਝਾਉਣਾ ਚਾਹੀਦਾ ਸੀ, ਉਲਟਾ ਤੂੰ ਮੈਨੂੰ ਬੋਲਣ ਡਈ ਹੈ।
ਮੰਮੀ, ਸਿੱਧਾ ਕਹੋ ਨਾ, ਜੇ ਉਹ ਕੁਝ ਲੈ ਕੇ ਆਏ ਆ ਰਣਜੀਤ ਵਾਸਤੇ ਹਮਦਰਦੀ ਵਜੋਂ, ਤੇ ਉਹ ਤੁਹਾਨੂੰ ਚੰਗਾ ਨਹੀਂ ਲੱਗਿਆ। ਤੁਹਾਨੂੰ ਵੇਖ ਕੇ ਗੁੱਸਾ ਹੀ ਚੜ੍ਹ ਗਿਆ ਕਿ ਇਹ ਕਿੱਧਰੋਂ ਲੱਡੂ ਬਣਾ ਲਿਆਏ ਆ, ਇਹ ਕਿੱਧਰੋਂ ਮੇਰੇ ਪੁੱਤ ਵਾਸਤੇ ਦੇਸੀ ਘਿਓ ਲੈ ਆਏ ਆ। ਜੇ ਤੇ ਅੰਜੂ ਕੁਝ ਰਣਜੀਤ ਵਾਸਤੇ ਕਰਦੀ ਹੈ ਨਾ, ਉਹ ਤੁਹਾਨੂੰ ਬੜਾ ਵਧੀਆ ਲੱਗਦਾ ਹੈ।
ਸਿੱਧਾ ਆਪਣੇ ਦਿਲ ਨੂੰ ਸਮਝਾ ਲਓ। ਸਾਬਿਤ ਕੀ ਕਰਨਾ ਚਾਹੁੰਦੇ ਹੋ ਕਿ ਸਾਨੂੰ ਉਹਦਾ ਕੋਈ ਫਿਕਰ ਨਹੀਂ, ਬਸ ਫਿਕਰ ਆ ਤੇ ਅੰਜੂ ਨੂੰ ਤੇ ਤੁਹਾਨੂੰ।
ਅੰਜੂ ਕਿੰਨਾ ਚਿਰ ਹੈ? ਇੱਕ ਮਹੀਨਾ ਅੰਜੂ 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 ਹੋਣ ਡਈ ਹੈ। ਅੰਜੂ ਨੇ ਜਦੋਂ ਚਲੀ ਜਾਣਾ, ਉਦੋਂ ਕਿੰਨੇ ਫਿਕਰ ਕਰਨਾ?
ਅੱਛਾ ਮੰਮੀ।
ਤੇਰੀ ਜੇ ਚਾਚੀ ਚੀਜ਼ ਬਣਾ ਹੀ ਲਿਆਈ ਸੀ ਤੇ ਗੱਲਾਂ ਤੇ ਨਹੀਂ ਨਾ ਕਰਨੀਆਂ ਚਾਹੀਦੀਆਂ। ਨਾਲੇ ਸਾਨੂੰ ਚੀਜ਼ ਦੇ ਗਈ ਆ, ਨਾਲੇ ਸਾਨੂੰ ਗੱਲਾਂ ਕਰ ਗਈ। ਤੇ ਇਹੋ ਜਿਹੀ ਚੀਜ਼ ਖਾਣ ਦਾ ਫਾਇਦਾ ਕੀ, ਲੈਣ ਦਾ ਫਾਇਦਾ ਕੀ?
ਮੰਮੀ, ਉਹਨਾਂ ਨੇ ਕੋਈ ਗੱਲਾਂ ਨਹੀਂ ਕੀਤੀਆਂ, ਤੁਸੀਂ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਉਹਨਾਂ ਨੂੰ ਦੁੱਖ ਸੀ ਤਾਂ ਪਤਾ ਲੈਣ ਆਏ ਸੀ ਤੇ ਤਾਂ ਸਮਾਨ ਬਣਾ ਕੇ ਲਿਆਏ ਆ ਦੁੱਖ ਵਜੋਂ। ਤੁਹਾਨੂੰ ਚੰਗਾ ਨਹੀਂ ਲੱਗਦਾ ਜਦੋਂ ਉਹ ਇੱਥੇ ਆਉਂਦੇ ਨੇ, ਇਹ ਤੁਹਾਨੂੰ ਦੱਸਦਾ ਮੈਂ।
ਬਸ ਤੈਨੂੰ ਜੋ ਮਰਜ਼ੀ ਕਹਿ ਲਓ, ਉਹਨਾਂ ਦੀਆਂ ਹੀ ਤੂੰ ਸਿਫਤਾਂ ਕਰਨੀਆਂ, ਮਾਂ ਸੱਸ ਦੀ ਤੇ ਕਦੀ ਕਰਨੀ ਨਹੀਂ ਨਾ। ਜਾ, ਤੂੰ ਨਹੀਂ ਬੋਲਣੋਂ ਹਟਣਾ।
ਐਰਕਾ ਅੰਜੂ ਨੇ ਨਹੀਂ ਕੁਝ ਕਿਹਾ ਤੇ ਐਰਕਾ ਉਹਨਾਂ ਨੂੰ ਖਰੀਆਂ ਖਰੀਆਂ ਤੁਸੀਂ ਸੁਣਾ ਦਿੱਤੀਆਂ। ਬਸ ਜਦੋਂ ਆਉਂਦੇ ਆ ਨਾ, ਉਹਨਾਂ ਨੂੰ ਸੁਣਾ ਕੇ ਭੇਜਿਆ ਕਰੋ ਤੁਸੀਂ, ਕਿਤੇ ਸੁੱਕੇ ਨਾ ਚੱਲ ਜਾਣ। ਰਣਜੀਤ, ਮੇਰੀ ਗੱਲ ਸੁਣੋ। ਅੱਜ ਨਾ ਮੈਨੂੰ ਬਹੁਤ ਵਧੀਆ ਲੱਗਾ। ਅੱਜ ਮੈਨੂੰ ਇਦਾਂ ਲੱਗਾ ਕਿ ਜਿੱਦਾਂ ਨਾ ਮੇਰਾ ਸਾਰਾ ਪਰਿਵਾਰ ਇਕੱਠਾ ਹੋਇਆ ਵਾ, ਇੱਧਰ ਦਾ ਤੇ ਉੱਧਰ ਦਾ। ਅੱਜ ਕੋਈ ਬਹਿਸਬਾਜ਼ੀ ਨਹੀਂ ਹੋਈ ਇੰਨੀ ਤੇ ਨਾ ਹੀ ਕਿਸੇ ਨੇ ਕਿਸੇ ਨੂੰ ਟੌਂਟ ਮਾਰੀ ਆ। ਤੁਹਾਨੂੰ ਪਤਾ ਇਹ ਸਾਰਾ ਕੁਝ ਕਿੱਦਾਂ ਹੋਇਆ? ਕਿਉਂਕਿ ਅੰਜੂ ਵਿੱਚ ਨਹੀਂ ਸੀ ਹੈਗੀ। ਜੇ ਅੰਜੂ ਇੱਥੇ ਹੁੰਦੀ, ਚਾਹ ਪਾਣੀ ਬਣਾਉਂਦੀ, ਉਹਨਾਂ ਨੂੰ ਪੁੱਛਦੀ ਤੇ ਉਹਨਾਂ ਨੂੰ ਵੀ ਗੁੱਸਾ ਚੜਨਾ ਸੀ। ਫਿਰ ਇਹਨਾਂ ਨੇ ਇੱਕ ਦੂਜੇ ਨੂੰ ਲਾ ਲਾ ਕੇ ਗੱਲਾਂ ਕਰਨੀਆਂ ਸੀ ਤੇ ਇੱਥੇ ਫੇਰ ਪਤਾ ਨਹੀਂ ਕੀ ਬਣਨਾ ਸੀ। ਜੇ ਮੈਂ ਇਹ ਗੱਲ ਕਹੀ ਸੀ ਨਾ ਕਿ ਅੰਜੂ ਨੂੰ ਸਾਹਮਣੇ ਨਾ ਆਉਣ ਦਿਓ, ਤੇ ਮੈਂ ਪਰਿਵਾਰ ਦੇ ਭਲੇ ਵਾਸਤੇ ਕਿਹਾ ਸੀ। ਨਾਲੇ ਤੁਹਾਨੂੰ ਵੀ ਸੱਟਾਂ ਲੱਗੀਆਂ ਆ। ਮੈਂ ਨਹੀਂ ਚਾਹੁੰਦੀ ਕਿ ਤੁਸੀਂ ਕਿਸੇ ਵੀ ਕਿਸਮ ਦੀ ਟੈਨਸ਼ਨ ਲਓ। ਜਿੰਨਾ ਦੁੱਖ ਤੁਹਾਡਾ ਮੈਨੂੰ ਆ ਨਾ, ਓਨਾ ਰਣਜੀਤ ਕਿਸੇ ਨੂੰ ਨਹੀਂ ਹੈ। ਤੇ ਜਿੰਨਾ ਦੁੱਖ ਮੇਰੇ ਘਰਦਿਆਂ ਨੂੰ ਆ ਨਾ ਤੁਹਾਡਾ, ਓਨਾ ਕਿਸੇ ਨੂੰ ਨਹੀਂ ਹੈਗਾ। ਮੈਂ ਚਾਹੁੰਦੀ ਆ ਕਿ ਮੇਰੇ ਪਰਿਵਾਰ ਦੀਆਂ ਖੁਸ਼ੀਆਂ ਇਦਾਂ ਹੀ ਬਣੀਆਂ ਰਹਿਣ ਤੇ ਜਿੰਨੀਆਂ ਬਦਬਲਾਵਾਂ ਹੈ ਨਾ ਇਸ ਘਰ 'ਚ, ਆ ਸਾਰੀਆਂ ਨਿਕਲ ਜਾਣ। ਕਿਸੇ ਦਾ ਮਾੜਾ ਪਰਛਾਵਾਂ ਨਾ ਪਵੇ ਮੇਰੇ ਘਰ ਤੇ।
ਸ਼ੰਮੀ, ਮੈਨੂੰ ਪਤਾ ਵਾ ਜੋ ਗੱਲਾਂ ਤੇਰੇ ਦਿਲ 'ਚ ਆ, ਮੈਂ ਸਮਝ ਸਕਦਾ ਸਾਰੀਆਂ ਗੱਲਾਂ। ਪਰ ਮੇਰੀ ਗੱਲ ਸੁਣ, ਤੂੰ ਇਦਾਂ ਸੋਚਦੀ ਕਿਉਂ ਆ? ਬਾਕੀ ਗੱਲ ਸ਼ੰਮੀ, ਰਹੀ ਗੱਲ ਅੰਜੂ ਦੀ, ਅੰਜੂ ਨੇ ਇੱਕ ਨਾ ਇੱਕ ਦਿਨ ਤੇ ਚਲੀ ਜਾਣਾ ਇੱਥੋਂ। ਹੋਰ ਥੋੜੇ ਦਿਨਾਂ ਦੀ ਮਹਿਮਾਨ ਹੈ ਉਹ।
ਬਾਕੀ ਗੱਲ ਰਹੀ ਟੌਂਟਾਂ ਦੀ, ਮੈਂ ਇੱਥੇ ਹੀ ਸੀਗਾ। ਟੌਂਟ ਕਿੰਨੇ ਕੱਸੇ, ਕਿੰਨੇ ਨਹੀਂ ਕੱਸੇ, ਮੈਂ ਸਾਰਾ ਵੇਖਣ ਡਿਆ। ਚਲੋ ਗੱਲ ਛੱਡ ਦੇ ਤੂੰ। ਤੂੰ ਨਾ ਆਪਣਾ ਖੂਨ ਨਾ ਬਾਲਿਆ ਕਰ। ਤੈਨੂੰ ਪਤਾ ਵਾ, ਬੱਚੇ ਆ, ਬੱਚਿਆਂ ਦੀ ਫਿਕਰ ਕਰ ਤੂੰ, ਠੀਕ ਹੈ ਨਾ? ਤੂੰ ਆਪਣਾ ਖਿਆਲ ਰੱਖ।
ਰਣਜੀਤ, ਜੋ ਕੁਝ ਤੁਸੀਂ ਕਹਿਣਾ ਚਾਹੁੰਦੇ ਜੇ ਨਾ, ਉਹ ਮੈਨੂੰ ਪਤਾ ਹੈ। ਉਹ ਆਪਣੇ ਹਿਸਾਬ ਨਾਲ ਬੜੇ ਵਧੀਆ ਆਏ ਸੀ। ਐਰਕਾ ਮੰਮੀ ਜੀ ਦਾ ਥੋੜਾ ਜਿਹਾ ਕਸੂਰ ਆ। ਮੰਮੀ ਉਹਨਾਂ ਨੂੰ ਚੰਗਾ ਹੀ ਨਹੀਂ ਸਮਝਦੇ। ਉਹ ਜੋ ਮਰਜ਼ੀ ਕਰ ਲੈਣ ਇਸ ਘਰ ਵਾਸਤੇ। ਬਾਕੀ ਕੋਈ ਗੱਲ ਨਹੀਂ, ਸਾਰਾ ਕੁਝ ਠੀਕ ਹੋ ਜਾਊਗਾ। ਬਸ ਆਹ ਬਾਹਰ ਦੇ ਲੋਕ ਜਰਾ ਨਿਕਲ ਜਾਣ ਨਾ, ਫੇਰ ਸਹੀ ਲੱਗੂਗਾ ਮੈਨੂੰ ਵੀ।
ਉਹ ਮੈਂ ਸਮਝਦਾ ਵਾਂ ਤੂੰ ਜੋ ਕਹਿਣ ਡਈ, ਤੇਰੀ ਹਰ ਇੱਛਾ ਪੂਰੀ ਹੋ ਜਾਣੀ ਹੈ। ਬਸ ਥੋੜਾ ਜਿਹਾ ਸਬਰ ਰੱਖ, ਸਭ ਠੀਕ ਹੋ ਜਾਣਾ। ਤੂੰ ਨਾ ਮੇਰੇ ਬੱਚਿਆਂ ਦਾ ਖਿਆਲ ਰੱਖ ਬਸ।
ਮੇਰੀ ਗੱਲ ਸੁਣੋ, ਮੰਮੀ ਹੁਣੀ ਹਲਦੀ ਲੈ ਕੇ ਆਏ ਆ। ਮੈਂ ਨਾ ਦੁੱਧ ਗਰਮ ਕਰਕੇ ਨਾ ਹਲਦੀ ਪਾ ਕੇ ਲਿਆਉਣੀ ਆ ਤੇ ਘਿਓ ਪਾ ਕੇ ਥੋੜਾ ਜਿਹਾ, ਤੇ ਤੁਸੀਂ ਪੀ ਲਿਓ, ਫੇਰ ਅੰਦਰ ਜਾਇਓ ਲੰਮੇ ਪੈਣ।
ਰਾਣੇ ਪੁੱਤ, ਬੂਟ ਪਾਉਣ ਡਿਆ ਵਾਂ, ਕਿੱਧਰ ਚੱਲਿਆ?
ਉਹ ਮੰਮੀ, ਮੈਂ ਕਿਹਾ ਕਿੰਨੇ ਕੁ ਦਿਨ ਬੈਠਾ ਰਹੂੰਗਾ ਇੱਥੇ, ਘਰੇ ਬਹਿ ਬਹਿ ਨਾ ਅੱਕ ਗਿਆ ਮੈਂ। ਤੇ ਮੈਂ ਕਿਹਾ ਚੱਲ ਜਾਵਾਂ, ਆ ਡਾਕਟਰ ਦੇ ਕੋਲੋਂ ਆਪ ਹੀ ਪੱਟੀ ਪੁੱਟੀ ਕਰਵਾ ਆਵਾਂ।
ਪੁੱਤ, ਕਿਤੇ ਨਾ ਜਾ ਤੂੰ, ਵੇਖ ਤੇਰੀਆਂ ਅਜੇ ਪੱਟੀਆਂ ਬੱਧੀਆਂ ਵਾ, ਕਿਤੇ ਨਹੀਂ ਜਾਣਾ ਪੁੱਤ, ਸੱਟ ਤੈਨੂੰ ਉਸੇ ਤਰ੍ਹਾਂ ਹੀ ਆ, ਰੈਸਟ ਕਰ ਅਜੇ ਤੂੰ।
ਥੋੜਾ ਥੋੜਾ। ਨਹੀਂ ਮੰਮੀ, ਬੜਾ ਫਰਕ ਪੈ ਗਿਆ ਵਾ, ਨਾਲੇ ਕੰਮ ਕਾਰ ਕਿੰਨੇ ਵੇਖਣਾ ਰੋਜ਼। ਦੱਸ ਮੈਂ ਕਿੰਨੇ ਦਿਨ ਘਰੇ ਬੈਠਾ ਰਹੂੰਗਾ? ਮੈਂ ਸੱਚੀ ਅੱਕ ਗਿਆ ਮੈਂ ਲੰਮੇ ਪੈ ਪੈ ਕੇ, ਮੇਰੇ ਤੋਂ ਨਹੀਂ ਬੈਠਾ ਜਾਂਦਾ ਹੁਣ।
ਬੂਟ ਤੇ ਤੇਰੇ ਕੋਲ ਪੈਣ ਨਹੀਂ ਡਏ ਸੀ, ਹੈਂ? ਦਰਦ ਤੈਨੂੰ ਓਨੀ ਹੋਣ ਡਈ ਆ, ਤੂੰ ਕਰਨ ਡਿਆ।
ਨਹੀਂ ਮੰਮੀ। ਨਹੀਂ ਮੰਮੀ, ਥੋੜਾ ਫਰਕ ਹੈ ਅੱਗੇ ਨਾਲੋਂ, ਮਾੜਾ ਮਾੜਾ ਜਿਹਾ ਤੁਰਿਆ ਜਾਂਦਾ, ਬਸ ਸਹੀ ਹੈ ਪਰ।
ਮੇਰੀ ਪੁੱਤ ਗੱਲ ਸੁਣ ਲੈ, ਨਾ ਜਾ, ਰੈਸਟ ਕਰ ਲੈ ਹਫਤਾ ਹੋਰ ਤੂੰ, ਕੋਈ ਗੱਲ ਨਹੀਂ। ਕੰਮ ਦੀ ਕਿਹੜੀ ਗੱਲ ਹੈ ਪੁੱਤ, ਸਦਾ ਕੰਮ ਕਰਨਾ ਆਪਾਂ।
ਮੰਮੀ, ਤੇ ਘਰੇ ਵੀ ਤੇ ਬਹਿਣਾ ਵਾ ਤੇ ਦੁਕਾਨ ਤੇ ਵੀ ਬਹਿਣਾ ਵਾ। ਇੰਨਾ ਚੰਗਾ ਨਹੀਂ ਉੱਥੇ ਬਹਿ ਜਾ? ਉਹ ਮੁੰਡੇ ਨੇ ਤੇ ਸਾਰਾ ਕੰਮ ਕਰਨਾ ਹੁੰਦਾ ਵਾ, ਉੱਥੇ ਕਿਹੜਾ ਮੈਂ ਖੁਦ ਕਰਨਾ ਕਰ ਕੰਮ? ਉੱਥੇ ਬੈਠਾ ਰਹੂੰਗਾ, ਨਾਲੇ ਪੱਟੀ ਕਰਵਾ ਲਾਂ, ਕਰਵਾ ਕੇ ਨਾ ਤੇ ਦੁਕਾਨ ਤੇ ਚੱਲ ਜਾਊਂਗਾ।
ਉੱਥੇ ਕੱਲਾ ਕੀ ਕਰੇਗਾ? ਇੱਥੇ ਆਪਾਂ ਤੱਤਾ ਠੰਡਾ ਕਰਾਂਗੇ, ਤੈਨੂੰ ਖਾਣ ਪੀਣ ਨੂੰ ਦੇਵਾਂਗੇ, ਉੱਥੇ ਕੱਲਾ ਕੀ ਕਰੇਗਾ? ਆ ਵੇਖ ਲਾ, ਦਰਦ ਤੈਨੂੰ ਅਜੇ ਹੋਣ ਡਈ ਆ।
ਮੰਮੀ, ਇੰਨੀ ਨਹੀਂ ਜ਼ਿਆਦਾ ਹੈਗੀ, ਤੁਸੀਂ ਐਵੇਂ ਫਿਕਰ ਨਾ ਕਰੋ, ਫਰਕ ਪੈ ਜਾਊਗਾ। ਨਾਲੇ ਤੇ ਘਰੇ ਬੈਠੇ ਬੈਠੇ ਨਾ ਐਵੇਂ ਜ਼ਿਆਦਾ ਹੀ ਮਨ ਜਿਹਾ ਅੱਕ ਜਾਣਾ ਵਾ, ਤੇ ਮੈਨੂੰ ਜਾਣ ਦਿਓ ਤੇ ਮੈਂ ਹੋ ਆਵਾਂ ਫਿਰ ਮਾੜਾ ਜਿਹਾ ਦੁਕਾਨ ਤੋਂ, ਠੀਕ ਹੈ ਨਾ?
ਚਲ ਠੀਕ ਹੈ। ਮੈਨੂੰ ਤੁਰ ਕੇ ਵਿਖਾ ਹਾਂ ਥੋੜਾ ਜਿਹਾ ਪਹਿਲਾਂ ਵੀ ਤੁਰ ਸਕਦਾ ਤੂੰ ਸਹੀ? ਪਹੁੰਚੇਗਾ ਦੁਕਾਨ ਤੱਕ?
ਸਹੀ ਤੁਰਿਆ ਜਾਂਦਾ ਮੰਮੀ, ਹੌਲੀ ਹੌਲੀ ਚੱਲ ਜਾਣਾ ਮੈਂ।
ਵਿਖਾ ਸਹੀ ਪੁੱਤ ਮੈਨੂੰ ਤੁਰ ਕੇ। ਪੈਰ ਨਹੀਂ ਚੰਗੀ ਤਰ੍ਹਾਂ ਚੁੱਕਿਆ ਜਾਂਦਾ।
ਉਹ ਠੀਕ ਆ ਮੰਮੀ, ਚੱਲ ਜਾਣਾ ਹੌਲੀ ਹੌਲੀ।
ਇਸ ਤਰ੍ਹਾਂ ਤੁਰ ਕੇ ਕਿਸ ਤਰ੍ਹਾਂ ਜਾਏਗਾ, ਵੇਖ ਤੂੰ।
ਰਣਜੀਤ।
ਠੀਕ ਆ ਮੈਂ, ਕੁਝ ਨਹੀਂ ਹੋਇਆ, ਫਰਕ ਹੈ ਅੱਗੇ ਨਾਲ ਬਹੁਤ ਜ਼ਿਆਦਾ।
ਠੀਕ ਹੋ?
ਹਾਂ, ਮੈਂ ਠੀਕ ਆ।
ਮੇਰੀ ਗੱਲ ਸੁਣੋ।
ਹਾਂ।
ਤੁਹਾਨੂੰ ਕਿੰਨੇ ਕਿਹਾ ਇੰਨਾ ਤੁਰਨ ਨੂੰ? ਤੁਹਾਨੂੰ ਇਹ ਕਿਹਾ ਸੀ ਵੀ ਥੋੜੇ ਥੋੜੇ ਸਟੈਪ ਤੁਰਿਓ। ਕਿੱਥੇ ਚੱਲੇ ਸੀ?
ਯਾਰ, ਮੈਂ ਬੈਠਾ ਬੈਠਾ ਨਾ ਸੱਚੀ ਬੋਰ ਹੋ ਗਿਆ ਵਾਂ। ਮੈਂ ਸੋਚਿਆ ਚੱਲ ਦੁਕਾਨ ਤੇ ਹੋਵਾਂ। ਪਤਾ ਗੱਲ ਕੀ ਹੈ, ਇੱਥੇ ਵੀ ਤੇ ਬੈਠੇ ਰਹਿਣਾ ਵਾ। ਉਹ ਵੀ ਮੈਂ ਮੰਮੀ ਨੂੰ ਗੱਲ ਕਹਿੰਦਿਆਂ, ਮੈਂ ਕਿਹਾ ਦੁਕਾਨ ਤੇ ਬਹਿ ਜਾਂਦਾ ਨਾ ਤੇ ਥੋੜਾ ਕੰਮ ਵੱਲ ਧਿਆਨ ਹੁੰਦਾ ਤੇ ਮੈਂ ਹਾਂ।
ਰਣਜੀਤ, ਮੈਨੂੰ ਪਤਾ ਆ ਕਿ ਤੁਹਾਨੂੰ ਬੜਾ ਫਰਕ ਹੈ ਅੱਗੇ ਨਾਲੋਂ। ਇਹਦਾ ਮਤਲਬ ਇਹ ਨਹੀਂ ਆ ਕਿ ਤੁਸੀਂ ਮੂੰਹ ਚੁੱਕ ਕੇ ਦੁਕਾਨ ਤੇ ਤੁਰ ਪੋ। ਅਜੇ ਕਿਤੇ ਨਹੀਂ ਜਾਣਾ, ਆਰਾਮ ਨਾਲ ਘਰ ਬੈਠੋ। 2-4 ਦਿਨ ਰੈਸਟ ਕਰ ਲੋਗੇ ਤੇ ਕੀ ਚੱਲ ਜੂਗਾ ਤੁਹਾਡਾ? ਫਿਰ ਦੁਕਾਨ ਹੀ ਸਾਂਭਣੀ ਆ।
ਉਹ ਤੇ ਠੀਕ ਆ, ਪਰ ਤੇਰੀ ਇੰਨੀ ਫਿਕਰ ਵੇਖ ਕੇ ਨਾ ਸੱਚੀ ਮੈਨੂੰ ਬਹੁਤ ਖੁਸ਼ੀ ਹੁੰਦੀ ਆ। ਸ਼ੰਮੀ, ਮੈਨੂੰ ਤਾਂ ਲੱਗਦਾ ਹੈ ਤੂੰ ਮੈਨੂੰ ਨਾ ਵੇਖਣਾ ਵੀ ਨਹੀਂ ਚਾਹੁੰਦੀ। ਅੱਜ ਜਦੋਂ ਦੀ ਨਾ ਅੰਜੂ ਆਈ ਨਾ ਇਹ ਘਰ ਦੇ ਵਿੱਚ, ਮੈਂ ਸੋਚਿਆ ਤੇਰੇ ਦਿਲ ਵਿੱਚ ਨਾ ਮੇਰੇ ਲਈ ਇੰਨੀ ਨਫ਼ਰਤ ਭਰ ਗਈ ਆ ਨਾ, ਹਮੇਸ਼ਾ ਤੂੰ ਮੈਨੂੰ ਇਗਨੋਰ ਕਰਦੀ ਰਹੀ ਆ, ਮੇਰੇ ਨਾਲ ਵੇਖਦੀ ਤੱਕ ਨਹੀਂ ਆ। ਪਤਾ ਨਹੀਂ ਮੈਂ ਤੈਨੂੰ ਕਿੰਨਾ ਕੁ ਬੁਰਾ ਲੱਗਦਾ, ਪਰ ਨਾ ਸੱਚੀ ਜਿਸ ਦਿਨ ਦੀ ਮੈਨੂੰ ਸੱਟ ਲੱਗੀ ਨਾ, ਤੂੰ ਮੇਰਾ ਇੰਨਾ ਖਿਆਲ ਰੱਖਿਆ। ਉਸ ਦਿਨ ਜਿਸ ਦਿਨ ਮੈਨੂੰ ਸੱਟ ਲੱਗੀ ਨਾ, ਮੈਂ ਤੇਰੇ ਮੂੰਹ ਵੱਲ ਵੇਖਿਆ, ਤੈਨੂੰ ਇੰਨੀ ਤਕਲੀਫ ਹੋਈ ਨਾ, ਸੱਚੀ ਮੈਂ ਤੇਰੇ ਮੂੰਹ ਵੱਲ ਵੇਖਦਾ ਰਹਿ ਗਿਆ ਵੀ ਇਹੋ ਹੀ ਸ਼ੰਮੀ ਆ। ਤੈਨੂੰ ਯਾਦ ਆ ਉਹ ਪੁਰਾਣੀ ਗੱਲਾਂ, ਜਦੋਂ ਮੈਂ ਤੇਰਾ ਹੱਥ ਫੜ ਕੇ ਚੱਲਦਾ ਹੁੰਦਾ? ਤੈਨੂੰ ਪਤਾ ਵਾ ਤੈਨੂੰ ਮੈਂ ਬਹੁਤ ਪਿਆਰ ਕਰਦਾ ਰਿਹਾ। ਤੇ ਜਿਸ ਦਿਨ ਉਸ ਦਿਨ ਮੈਂ ਤੈਨੂੰ ਵੇਖਿਆ ਨਾ, ਮੈਨੂੰ ਲੱਗਾ ਕਿਤੇ ਨਾ ਕਿਤੇ ਨਾ ਤੇਰੇ ਦਿਲ 'ਚ ਹਾਲੇ ਵੀ ਮੇਰੇ ਲਈ ਬਹੁਤ ਪਿਆਰ ਆ। ਸ਼ੰਮੀ, ਮੇਰੀ ਗੱਲ ਸੁਣ, ਪੁਰਾਣੀ ਗੱਲਾਂ ਤੂੰ ਭੁੱਲ ਗਈ ਆ ਨਾ ਸਾਰੀਆਂ? ਇਹੋ ਗੱਲਾਂ ਲੱਗਦੀਆਂ ਨਾ ਮੈਨੂੰ। ਬਾਕੀ ਤੂੰ ਮੇਰਾ ਖਿਆਲ ਰੱਖਦੀ ਆ। ਮੇਰੀ ਗੱਲ ਸੁਣ, ਮੈਨੂੰ ਬਹੁਤ ਵਧੀਆ ਲੱਗਦਾ ਵਾ ਕਿ ਤੇਰੇ ਦਿਲ 'ਚ ਨਾ ਮੇਰੇ ਲਈ ਸਾਰਾ ਗੁੱਸਾ ਨਿਕਲ ਗਿਆ ਵਾ। ਬਾਕੀ ਇਹ ਸੱਟਾਂ ਦਾ ਕੀ ਆ, ਸੱਟਾਂ ਅੱਜ ਨਾ ਤਾਂ ਕੱਲ੍ਹ ਹਟ ਜਾਣੀਆਂ ਵਾ। ਨਾਲੇ ਨਾ ਮੈਨੂੰ ਇੰਨਾ ਦੁੱਖ ਨਾ ਇਹ ਸੱਟਾਂ ਦਾ ਨਹੀਂ ਹੋਇਆ ਜਿੰਨੀ ਖੁਸ਼ੀ ਨਾ ਤੇਰੇ ਇੰਨਾ ਨਾ ਖਿਆਲ ਤੇ ਮੇਰੀ ਕੇਅਰ ਕਰਨ ਦੇ ਕਰਕੇ ਲੱਗ ਹੁੰਦੀ ਆ। ਸੱਚੀ ਦੱਸਾਂ ਤੈਨੂੰ ਮੈਂ।
ਰਣਜੀਤ, ਤੁਹਾਨੂੰ ਸੱਟਾਂ ਲੱਗੀਆਂ, ਤੁਹਾਡੇ ਨਾਲ ਮੈਂ ਹਮਦਰਦੀ ਜਤਾਈ। ਤੁਹਾਨੂੰ ਪਤਾ ਮੈਂ ਤੁਹਾਡੀ ਵਾਈਫ ਹਾਂ। ਜਦੋਂ ਸਾਡਾ ਵਿਆਹ ਹੋਇਆ ਸੀ ਨਾ, ਅਸੀਂ ਇੱਕ ਦੂਜੇ ਨੂੰ ਵਾਅਦਾ ਕੀਤਾ ਸੀ ਕਿ ਅਸੀਂ ਇੱਕ ਦੂਜੇ ਦਾ ਮੁਸੀਬਤ ਵੇਲੇ ਸਾਥ ਦੇਵਾਂਗੇ। ਇਸ ਕਰਕੇ ਮੈਂ ਆਪਣਾ ਫਰਜ਼ ਸਮਝਦੀ ਹਾਂ, ਇਸ ਕਰਕੇ ਮੈਂ ਤੁਹਾਡਾ ਧਿਆਨ ਰੱਖਦੀ ਹਾਂ। ਤੁਹਾਨੂੰ ਕੋਈ ਦੁੱਖ ਹੁੰਦਾ ਹੈ ਨਾ, ਤਾਂ ਕਰਕੇ ਮੈਂ ਤੁਹਾਡੀ ਕੇਅਰ ਕਰਦੀ ਹਾਂ। ਇਹਦਾ ਨਾਂ ਤੁਸੀਂ ਪਿਆਰ ਨਾ ਰੱਖ ਦਿਓ ਕਿਤੇ। ਪਿਆਰ ਹੋਰ ਚੀਜ਼ ਹੁੰਦੀ ਆ ਰਣਜੀਤ, ਪਿਆਰ ਉਹ ਚੀਜ਼ ਹੁੰਦੀ ਆ ਬੰਦਾ ਬਹੁਤ ਪਿਆਰ ਕਰਦਾ ਦਿਲੋਂ, ਪਰ ਜਦੋਂ ਉਹਨੂੰ ਨਫ਼ਰਤ ਹੋ ਜਾਂਦੀ ਹੈ ਨਾ ਕਿਸੇ ਚੀਜ਼ ਤੋਂ, ਫਿਰ ਪਿਆਰ ਦੁਬਾਰਾ ਨਹੀਂ ਹੁੰਦਾ।
ਪਰ ਨਾ ਇਹ ਨਫ਼ਰਤ ਨਹੀਂ ਆ। ਜੇ ਨਫ਼ਰਤ ਹੁੰਦੀ ਨਾ, ਜਿੱਦਾਂ ਮੈਂ ਤੇਰੇ ਨਾਲ ਕਰ ਛੱਡਿਆ ਨਾ, ਤੂੰ ਵੀ ਉਦਾਂ ਹੀ ਕਰਨਾ ਸੀ ਮੇਰੇ ਨਾਲ। ਪਰ ਨਹੀਂ, ਤੂੰ ਭੱਜੀ ਆਈ ਆ, ਤੇਰੇ ਦਿਲ ਨੂੰ ਕੁਛ ਹੋਇਆ ਵਾ। ਉਹ ਪਿਆਰ ਨਹੀਂ ਤੇ ਹੋਰ ਕੀ ਆ? ਨਫ਼ਰਤ ਤਾਂ ਤੂੰ ਮੇਰੇ ਨਾਲ ਕਰ ਨਹੀਂ ਸਕਦੀ।
ਰਣਜੀਤ, ਜਿੰਨਾ ਚਿਰ ਮੈਂ ਇਸ ਘਰ 'ਚ ਆ ਨਾ, ਮੇਰਾ ਫਰਜ਼ ਆ ਤੁਹਾਡਾ ਖਿਆਲ ਰੱਖਣਾ ਤੇ ਤੁਹਾਨੂੰ ਹਰ ਬੁਰੇ ਕੰਮ ਤੋਂ ਰੋਕਣਾ। ਰਣਜੀਤ, ਆਈ ਮੈਂ ਬਾਅਦ 'ਚ।
ਮੇਰੀ ਗੱਲ ਸੁਣ, ਬਹਿ ਜਾ, ਇੱਕ ਗੱਲ ਸੁਣ ਜਰਾ। ਮੈਨੂੰ ਪਤਾ ਤੈਨੂੰ ਰੈਸਟ ਵੀ ਜ਼ਰੂਰੀ ਆ। ਹਾਂ, ਰੈਸਟ ਕਰ, ਬਹੁਤ ਵਧੀਆ ਵਾ। ਪਰ ਮੈਨੂੰ ਇੱਕ ਗੱਲ ਦੱਸ, ਮੈਂ ਨਾ ਚੱਲਿਆ ਸੀ ਦੁਕਾਨ ਤੇ ਹੌਲੀ ਹੌਲੀ, ਉੱਥੇ ਨਾ ਮੁੰਡਾ ਮੇਰੇ ਨਾਲ ਹੈ ਦੁਕਾਨ ਤੇ, ਉਹਨੂੰ ਮੈਂ ਸੋਚਿਆ ਵੀ ਨਾਲ ਲੈ ਜਾਊਂਗਾ। ਤੇ ਆਹ ਜਿਹੜੀਆਂ ਰਸਮਾਂ ਕਰਨੀਆਂ ਨਾ ਆਪਾਂ, ਜੋ ਵੀ ਰੀਤਾਂ ਕਰਨੀਆਂ ਵਾ, ਉਹਦਾ ਮੈਂ ਸਮਾਨ ਲੈ ਕੇ ਆਉਣਾ ਵਾ। ਤੂੰ ਮੈਨੂੰ ਦੱਸ, ਕੋਈ ਜ਼ਰੂਰੀ ਚੀਜ਼ ਆ ਨਾ ਤੇ ਮੈਂ ਲਈ ਆਵਾਂ।
ਰਣਜੀਤ, ਮੈਂ ਤੁਹਾਨੂੰ ਅੱਗੇ ਵੀ ਬੜੀ ਵਾਰ ਕਿਹਾ ਆ ਕਿ ਚਾਚੀ ਜੀ ਹੁਣੀ, ਭਾਬੀ ਹੁਣੀ ਚਾਹੁੰਦੇ ਆ ਕਿ ਆਪਾਂ ਸਾਰੀਆਂ ਰਸਮਾਂ ਉਸ ਘਰ 'ਚ ਕਰੀਏ, ਤੇ ਇੱਧਰ ਮੰਮੀ ਜੀ ਹੁਣੀ ਚਾਹੁੰਦੇ ਆ ਕਿ ਆਪਾਂ ਖੁਸ਼ੀ-ਖੁਸ਼ੀ ਰਸਮਾਂ ਕਰੀਏ। ਮੈਨੂੰ ਤੇ ਖੁਦ ਨਹੀਂ ਪਤਾ ਲੱਗਣ ਡਿਆ ਕਿ ਮੈਂ ਉੱਧਰ ਕੀ ਕਵਾਂ ਤੇ ਇੱਧਰ ਕੀ ਕਵਾਂ ਹੁਣ।
ਯਾਰ, ਤੂੰ ਖੁਦ ਸੋਚ। ਚੱਲ ਆ ਮੇਰਾ ਹਾਲ ਹੀ ਵੇਖ ਲੈ ਤੂੰ। ਇਸ ਦੇ ਹਿਸਾਬ ਨਾਲ ਹੀ ਨਾ ਤੂੰ ਜੋ ਕਰਨਾ ਨਾ ਸੋਚ ਸਮਝ ਕੇ ਕਰ। ਮੈਂ ਤੈਨੂੰ ਇਹ ਕਹਿਣ ਦਿਆਂ ਵਾਂ, ਜੋ ਵੀ ਕਰਨਾ ਨਾ ਇੱਥੇ ਹੀ ਕਰ ਲਾ। ਕਾਹਦਾ ਗੁੱਸਾ ਮੇਰੇ ਨਾਲ ਇੰਨਾ? ਹਾਂ, ਗੱਲ ਅੰਜੂ ਦੀ ਹੈ ਨਾ, ਤੈਨੂੰ ਮੈਂ ਇੱਕ ਗੱਲ ਕਹਿ ਦਿੰਦਾ ਵਾਂ, ਤੈਨੂੰ ਉਸ ਦਿਨ ਨਾ ਅੰਜੂ ਇੱਕ ਵਾਰੀ ਵੀ ਘਰ 'ਚ ਨਜ਼ਰ ਨਹੀਂ ਆਊਗੀ। ਆਹੀ ਗੱਲ ਹੈ ਨਾ ਬਸ, ਹੋਰ ਤਾਂ ਕੋਈ ਗੱਲ ਨਹੀਂ ਨਾ?
ਰਣਜੀਤ, ਅੰਜੂ ਇਸ ਘਰ 'ਚ ਨਜ਼ਰ ਆਵੇ ਜਾਂ ਨਾ ਆਵੇ, ਮੈਨੂੰ ਇਹਦਾ ਕੋਈ ਫਰਕ ਨਹੀਂ ਹੈਗਾ। ਮੈਂ ਰਸਮਾਂ ਕਰਨੀਆਂ ਨੇ ਇਹਨਾਂ ਆਪਣੇ ਬੱਚਿਆਂ ਦੇ ਕਰਕੇ, ਮੈਂ ਇਹਨਾਂ ਕਰਕੇ ਖੁਸ਼ੀ ਕਰਨੀ ਆ। ਤੇ ਮੈਂ ਆਪ ਚਾਹੁੰਦੀ ਸੀ ਕਿ ਮੈਂ ਆਪਣੇ ਪੇਕੇ ਕਰਾਂ ਇਹ ਖੁਸ਼ੀ, ਪਰ ਚਲੋ ਜੇ ਤੁਹਾਨੂੰ ਸੱਟ ਲੱਗ ਗਈ ਆ, ਤੁਸੀਂ ਕਹਿੰਦੇ ਹੋ ਤੇ ਚਲੋ ਦੇਖ ਲੈਂਦੇ ਆ। ਇਹ ਰਸਮਾਂ ਫਿਰ ਆਪਾਂ ਇੱਥੇ ਹੀ ਕਰ ਲੈਂਦੇ ਆ।
ਸਹੀ ਗੱਲ ਆ। ਜੇ ਤੂੰ ਬੱਚਿਆਂ ਦੀ ਮਾਂ ਵਾ ਨਾ, ਤੇ ਮੈਂ ਵੀ ਤਾਂ ਬੱਚਿਆਂ ਦਾ ਕੁਛ ਲੱਗਦਾ ਨਾ। ਮੈਂ ਵੀ ਬੱਚਿਆਂ ਦਾ ਪਿਓ ਵਾਂ, ਮੇਰਾ ਵੀ ਦਿਲ ਕਰਦਾ ਵਾ। ਤੂੰ ਇਹ ਰਸਮਾਂ ਨਾ ਕਿਤੇ ਵੀ ਨਾ ਕਰੇ, ਜੋ ਵੀ ਕਰਨਾ ਨਾ ਇੱਥੇ ਹੀ ਕਰੇ। ਸੱਚੀ ਮੇਰੇ ਦਿਲ ਨੂੰ ਬਹੁਤ ਖੁਸ਼ੀ ਮਿਲੂਗੀ ਤੇ ਕਿਤੇ ਨਾ ਕਿਤੇ ਮੈਨੂੰ ਇਹ ਵੀ ਲੱਗੂਗਾ ਤੇਰੇ ਦਿਲ 'ਚ ਮੇਰੇ ਲਈ ਗੁੱਸਾ ਨਾ ਕੁਛ ਘਟ ਗਿਆ ਵਾ। ਬਾਕੀ ਕਰ ਲੈ ਮੰਮੀ ਨਾਲ ਗੱਲ।